ਮਜੀਠੀਆ ਸਾਹਿਬ ਨੇ ਬੜੇ ਵਿਸਥਾਰ ਦੇ ਵਿੱਚ ਜਿਹੜਾ ਅਸਲੀ ਦਰਦ ਹੈ ਅੱਜ ਪੰਜਾਬ ਦਾ, ਪੰਜਾਬ ਦੀ ਕਿਸਾਨੀ ਦਾ, ਪੰਜਾਬ ਦੇ ਨੌਜਵਾਨਾਂ ਦਾ, ਉਹ ਸਾਰੇ ਦਾ ਵੇਰਵਾ ਸਬੂਤਾਂ ਸਹਿਤ, ਤੱਥਾਂ ਸਹਿਤ ਤੁਹਾਡੇ ਸਾਹਮਣੇ ਪੇਸ਼ ਕੀਤਾ। ਮੈਂ ਹੈਰਾਨ ਹੁੰਨਾ ਦੇਖ ਕੇ ਕਿ ਪਹਿਲੀ ਵਾਰੀ ਸ਼ਾਇਦ ਆਜ਼ਾਦੀ ਤੋਂ ਬਾਅਦ ਇਸ ਤਰ੍ਹਾਂ ਦਾ ਸੰਕਟ ਕੋਈ ਸੂਬੇ ਦੇ ਉੱਤੇ ਖੜ੍ਹਾ ਹੋਇਆ ਕਿ ਸਟੇਟ ਨੂੰ ਖੁਦ ਕੇਂਦਰ ਨੇ, ਇੱਕ ਦੂਜੀ ਸਟੇਟ ਨੇ ਰਲ ਕੇ ਜਿਹੜਾ ਬਾਕੀ ਸਾਰੇ ਦੇਸ਼ ਨਾਲੋਂ ਕੱਟ ਆਫ ਕਰ ਦਿੱਤਾ। ਇਸ ਤਰ੍ਹਾਂ ਦੀਆਂ ਉਦਾਹਰਨਾਂ ਤੁਸੀਂ ਸਾਰਾ ਇਤਿਹਾਸ ਫੋਲ ਲਓ, ਸਟੇਟ ਆਪ ਕਿਸੇ ਦੂਜੀ ਸਟੇਟ ਦਾ ਪੂਰਾ ਇਕਨੋਮਿਕ ਬਲੌਕੇਡ ਕਰ ਦੇਵੇ, ਇਹ ਮੈਂ ਸਮਝਦਾ ਇੱਕ ਬੜੀ ਵੱਡੀ ਕਨਸਟੀਟਿਊਸ਼ਨਲ ਕ੍ਰਾਈਸਿਸ ਜਿਹੜੀ ਹੈ ਉਹ ਇਸ ਵੇਲੇ ਦੇਸ਼ ਦੇ ਵਿੱਚ ਖੜ੍ਹੀ ਹੋ ਗਈ ਹੈ, ਕਿਉਂਕਿ law and order state subject ਹੈ। ਸੰਵਿਧਾਨ ਸਾਨੂੰ ਫ੍ਰੀ ਮੂਵਮੈਂਟ ਦੀ ਇਜਾਜ਼ਤ ਦਿੰਦਾ ਹਰ ਨਾਗਰਿਕ ਨੂੰ, ਕਿਉਂਕਿ ਵਨ ਨੇਸ਼ਨ, ਅੱਜ ਕੱਲ੍ਹ ਤਾਂ ਗੱਲ ਹੀ ਵਨ ਨੇਸ਼ਨ ਦੀ ਹੁੰਦੀ ਆ, ਤੇ ਇੱਕ ਨੇਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਫਿਰ ਇੱਕ ਸਟੇਟ ਨਾਲ ਦੂਜੀ ਸਾਡੀ ਬਿਨਾਂ ਮਤਲਬ ਤੋਂ ਸਜ਼ਾ ਭੁਗਤ ਰਹੀ J&K state, ਤੀਜੀ ਕੁਛ ਹਿੱਸਾ ਹਿਮਾਚਲ ਸਟੇਟ ਦਾ ਵੀ, ਇਹ ਕਿਸ ਚੀਜ਼ ਦੀ ਸਜ਼ਾ ਭੁਗਤ ਰਹੀ ਹੈ ਕਿ ਇੱਥੇ ਦਾ ਕੋਈ ਕਿਸਾਨ ਆਪਣਾ ਦਰਦ ਲੈ ਕੇ ਪਾਰਲੀਮੈਂਟ ਦੇ ਸਾਹਮਣੇ, ਦੇਸ਼ ਦੇ ਰਾਜਧਾਨੀ ਨਹੀਂ ਜਾ ਸਕਦਾ। ਇੱਥੇ ਦਾ ਕੋਈ ਇਨਸਾਨ ਆਪਣੇ ਕਿਸੇ ਦੂਜੀ ਸਟੇਟ ਦੇ ਵਿੱਚ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਨਹੀਂ ਜਾ ਸਕਦਾ। ਇੱਥੇ ਦਾ ਸਾਡਾ ਕੋਈ ਵਪਾਰੀ, ਕੋਈ ਇੰਡਸਟਰੀਅਲਿਸਟ ਆਪਣੇ ਕਾਰੋਬਾਰਾਂ ਵਾਸਤੇ ਸਟੇਟ ਤੋਂ ਬਾਹਰ ਨਹੀਂ ਆ ਸਕਦਾ, ਬਾਹਰੋਂ ਕੋਈ ਚੀਜ਼ ਅੰਦਰ ਨਹੀਂ ਆ ਸਕਦੀ। ਤੇ ਇਹ ਜਿਹੜਾ ਇਕਨੋਮਿਕ ਬਲੌਕੇਡ ਕੀਤਾ, ਇਹਦੀ ਜਿਹੜੀ ਸਜ਼ਾ ਮਿਲ ਰਹੀ ਹੈ ਪੰਜਾਬ ਦੀ ਸਾਰੀ 3 ਕਰੋੜ ਜਨਤਾ ਨੂੰ, ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈ? ਮੈਂ ਦੇਖਿਆ ਬਹੁਤ ਵਾਰੀ ਲਾਅ ਐਂਡ ਆਰਡਰ ਦੀਆਂ ਸਥਿਤੀਆਂ ਡਿਵੈਲਪ ਹੁੰਦੀਆਂ ਨੇ। ਪਹਿਲਾ ਕੰਮ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਹੁੰਦਾ ਕਿ ਇਮੀਡੀਏਟਲੀ ਉਹ ਚੱਲ ਕੇ ਦੇਸ਼ ਦੇ ਗ੍ਰਹਿ ਮੰਤਰੀ ਕੋਲੇ ਜਾਂਦੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ ਜਾਂਦੇ ਆ ਔਰ ਉੱਥੇ ਜਾ ਕੇ ਪੂਰੇ ਤੱਥਾਂ ਸਹਿਤ ਆਪਣੀ ਸਟੇਟ ਦਾ ਪੱਖ ਜਿਹੜਾ ਉਹਨਾਂ ਦੇ ਸਾਹਮਣੇ ਪੇਸ਼ ਕਰਦੇ ਆ ਕਿ ਆਹ ਜਿਹੜੇ ਹਾਲਾਤ ਨੇ, ਇਹਦੇ ਵਿੱਚ ਇਸ ਤਰੀਕੇ ਨਾਲ ਸਾਡੇ ਨਾਲ ਬੇਇਨਸਾਫੀ ਹੁੰਦੀ ਹੈ, ਤੇ ਇਮੀਡੀਏਟਲੀ ਨੈਸ਼ਨਲ ਲੈਵਲ ਦੇ ਉੱਤੇ ਕੋਈ ਡਿਸੀਜਨ ਹੁੰਦਾ। ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ ਕਿ ਤੁਸੀਂ ਮੁੱਖ ਮੰਤਰੀ ਹੋ ਕਿ Director Information and Public Relation ਹੋ?
ਤੁਸੀਂ ਪ੍ਰੈਸ ਕਾਨਫਰੰਸ ਬਹਿ ਕੇ ਤੇ ਜੋ ਪੱਤਰਕਾਰਾਂ ਨੇ ਸ਼ੰਭੂ ਬੈਰੀਅਰ ਤੋਂ ਜਾਰੀ ਕਰਨਾ ਹੁੰਦਾ, ਉਹ ਕਹਾਣੀ ਤੁਸੀਂ ਇੱਥੇ ਆ ਕੇ ਰਾਜ ਭਵਨ ਦੇ ਵਿੱਚ ਬਹਿ ਕੇ ਤੇ ਲੋਕਾਂ ਨੂੰ ਸੁਣਾਉਣੀ ਸ਼ੁਰੂ ਕਰ ਦਿੰਦੇ ਹੋ ਕਿ ਅੱਜ ਫੇਰ ਕੁੱਟ ਪਈ, ਅੱਜ ਫੇਰ ਗੋਲੀ ਪਈ, ਅੱਜ ਫੇਰ ਇੱਕ ਨੌਜਵਾਨ ਚਲਿਆ ਗਿਆ। ਇਸ ਜਾਣਕਾਰੀ ਦੇ ਨਾਲ ਪੰਜਾਬ ਦੀ ਜਨਤਾ ਦਾ ਜਿਹੜਾ ਉਹ ਢਿੱਡ ਨਹੀਂ ਭਰਦਾ। ਇਹ ਜਾਣਕਾਰੀ ਤੇ ਤੁਹਾਡੇ ਤੋਂ ਪਹਿਲਾਂ ਉਹਨਾਂ ਕੋਲੇ ਪਹੁੰਚ ਗਈ, ਜਿਹੜੀ ਤੁਸੀਂ ਨਹੀਂ ਦੱਸ ਰਹੇ ਉਹ ਵੀ ਉਹਨਾਂ ਕੋਲੇ ਪਹੁੰਚ ਗਈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਐਡਾ ਵੱਡਾ ਫਤਵਾ ਦਿੱਤਾ ਸੀ, ਤੁਸੀਂ ਦੱਸੋ ਪੰਜਾਬ ਦਾ ਇਹ ਜਿਹੜਾ ਜਾ ਕੇ ਦਿੱਲੀ ਦੇ ਨਾਲ ਉੱਥੇ ਜਿੱਥੇ ਤੁਸੀਂ ਲੜਨਾ ਸੀ, ਤੁਹਾਡੀਆਂ ਲੱਤਾਂ ਕਿਉਂ ਕੰਬਦੀਆਂ? ਤੁਸੀਂ ਜਾ ਕੇ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਇਹ ਗੱਲ ਕਿਉਂ ਨਹੀਂ ਕੀਤੀ ਕਿ ਦੱਸੋ ਸਾਡੇ ਰਸਤੇ ਕਿਉਂ ਬੰਦ ਕੀਤੇ? ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਦੇ ਸਾਹਮਣੇ ਜਾ ਕੇ ਪ੍ਰੋਟੈਸਟ ਕਿਉਂ ਨਹੀਂ ਕੀਤਾ? ਤੁਸੀਂ ਇਸ ਕਰਕੇ ਨਹੀਂ ਕੀਤਾ ਕਿਉਂਕਿ ਤੁਹਾਡੀ ਆਪਣੀ ਦਿੱਤੀ ਹੋਈ ਇਹ ਪਲਾਨ ਹੈ ਜਿਹੜੀ ਇੰਪਲੀਮੈਂਟ ਹੋ ਰਹੀ ਹੈ। ਇਸ ਕਰਕੇ ਤੁਸੀਂ ਸੱਚਾਈ ਨੂੰ ਫੇਸ ਨਹੀਂ ਕਰ ਸਕਦੇ, ਕਿਉਂਕਿ ਪਲਾਨ ਬਣ ਕੇ ਜਾਂਦੀ ਹੈ ਇੱਥੋਂ, ਇੰਪਲੀਮੈਂਟ ਕਰਾਈ ਜਾ ਰਹੀ ਹੈ ਹਰਿਆਣੇ ਦੇ ਰਾਹੀਂ, ਇੰਪਲੀਮੈਂਟ ਕਰਾਈ ਜਾਂਦੀ ਹੈ ਕੇਜਰੀਵਾਲ ਦੇ ਰਾਹੀਂ, ਔਰ ਉਹਦਾ ਰਾਜਨੀਤਿਕ ਲਾਹਾ ਇੱਥੇ ਜਜ਼ਬਾਤਾਂ ਨੂੰ ਭੜਕਾ ਕੇ ਉਹ ਤੁਸੀਂ ਮੁੱਖ ਮੰਤਰੀ ਸਾਹਿਬ ਲੈਣਾ ਚਾਹੁੰਦੇ ਹੋ। ਪੰਜਾਬ ਦੀ ਜਨਤਾ ਅਣਜਾਣ ਨਹੀਂ ਹੈ ਕਿ ਤੁਸੀਂ ਜਿਹੜੀ ਜੋ ਸਾਜ਼ਿਸ਼ ਇਸ ਵੇਲੇ ਪੰਜਾਬ ਦੇ ਖਿਲਾਫ ਰਚ ਰਹੇ ਹੋ। ਪਹਿਲਾਂ ਕੇਜਰੀਵਾਲ ਨੂੰ ਸਾਰੀ ਪਾਵਰ ਸਰੈਂਡਰ ਕਰ ਦਿੱਤੀ ਇੱਕ ਐਨਓਸੀ ਸਾਈਨ ਕਰਕੇ, ਤੇ ਹੁਣ ਸਾਰਾ ਕੁਝ ਇੱਕ ਗੁਆਂਢੀ ਸੂਬੇ ਨੂੰ ਕਰ ਦਿੱਤਾ ਵੀ ਜੋ ਮਰਜ਼ੀ ਕਰ ਲਓ, ਵੀ ਆ ਲਓ ਸਾਡੇ ਸਾਹਮਣੇ ਆ ਨੌਜਵਾਨ, ਉਹਨਾਂ ਦੇ ਸਾਹਮਣੇ ਖੜੀ ਜਾਓ, ਗੋਲੀਆਂ ਮਰਵਾਈ ਜਾਓ, ਤੇ ਤੁਹਾਡਾ ਕੰਮ ਇਕੱਲਾ ਰੀਹੈਬਿਲਿਟੇਸ਼ਨ ਤੇ ਕੰਡੋਲੈਂਸ ਦਾ ਹੀ ਹੈ। ਤੁਸੀਂ ਦੱਸੋ ਤਾਂ ਸਹੀ ਕਿ ਤੁਸੀਂ ਪ੍ਰੈਕਟੀਕਲੀ ਜਾ ਕੇ ਜਿੱਥੇ ਦੇਸ਼ ਦੇ ਪ੍ਰਾਈਮ ਮਿਨਿਸਟਰ ਜਾਂ ਗ੍ਰਹਿ ਮੰਤਰੀ ਕੋਲੇ ਜਾ ਕੇ ਚੀਜ਼ਾਂ ਹਟਵਾਈਆਂ ਕਿਉਂ ਨਹੀਂ ਹੁਣ ਤੱਕ? ਜਾਂ ਫਿਰ ਆਪਣੇ ਡੀਜੀਪੀ ਤੇ ਚੀਫ ਸੈਕਟਰੀ ਨੂੰ ਆਰਡਰ ਕਰੋ ਕਿ ਪੰਜਾਬ ਦਾ ਰਸਤਾ ਬੰਦ ਆ, ਅੱਗੇ ਹੋ ਕੇ ਖੁਲ੍ਹਾਓ। ਕਿਉਂ ਨਹੀਂ ਖੁਲ੍ਹਾਉਂਦੇ? ਤੁਸੀਂ ਮੁੰਡੇ ਮਰਵਾਉਣ ਵਾਸਤੇ ਪੰਜਾਬ ਦੇ ਅੱਗੇ ਕਰ ਦਿੱਤੇ ਤੇ ਤੁਹਾਡਾ ਨਹੀਂ ਰਾਈਟ ਬਣਦਾ? ਤੁਸੀਂ ਜਾ ਕੇ ਪੁੱਛੋ ਆਪ ਖੜ ਕੇ ਕੋਲ ਉੱਥੇ ਵੀ ਕਿਉਂ ਬੰਦ ਕੀਤੇ ਰਸਤੇ ਪੰਜਾਬ ਦੇ? ਫੇਰ ਪਤਾ ਲੱਗੇ ਕਿੱਦਾਂ ਗੋਲੀਆਂ ਚੱਲਦੀਆਂ, ਕਿੱਦਾਂ ਅੱਥਰੂ ਗੈਸ ਡਿੱਗਦੀ ਹੈ। ਜਿਹੜੇ ਨੌਜਵਾਨ ਹੈ ਉਹਨਾਂ ਨੂੰ ਅੱਗੇ ਕਰ ਦਿਓ, ਉਹਨਾਂ ਦੀਆਂ ਛਾਤੀਆਂ ਕਰ ਦਿਓ ਤੇ ਉਹਨਾਂ ਨੂੰ ਫਿਰ ਕਹੋ ਜੀ ਅਸੀਂ ਦਿਆਂਗੇ ਜੀ, ਸਰਕਾਰੀ ਨੌਕਰੀਆਂ ਦਿਆਂਗੇ। ਇਹ ਘਰ ਨਹੀਂ ਪੂਰੇ ਹੁੰਦੇ ਜਿਸ ਘਰ ਦਾ ਚਿਰਾਗ ਬੁਝ ਜਾਂਦਾ। ਇਹ ਮੁੱਖ ਮੰਤਰੀ ਸਾਹਿਬ, ਇਹ ਜੋ ਪੰਜਾਬ ਨੂੰ ਦਿਨ ਦੇਖਣੇ ਪੈ ਰਹੇ ਆ, ਇਹ ਇਸ ਕਰਕੇ ਦੇਖਣੇ ਪੈ ਰਹੇ ਕਿ ਤੁਸੀਂ ਕੁਰਸੀ ਤੇ ਹੋ। ਮੈਨੂੰ ਕੋਈ ਹਟਾ ਨਹੀਂ ਸਕਦਾ ਜੀ, ਮੈਨੂੰ 100 ਵਾਰੀ ਹਟਾ ਦੇਣ ਜੀ, ਫਿਰ ਡਰਦੇ ਕਾਹਦੇ ਵਾਸਤੇ ਹੋ?
ਕਰੋ ਨਾ ਜੋ ਕਰਨ ਵਾਲਾ ਹੈਗਾ। ਕੱਲਾ ਉਹਨਾਂ ਨੂੰ ਮਰਵਾਈ ਜਾਓ, ਨੌਜਵਾਨਾਂ ਨੂੰ ਮਰਵਾਈ ਜਾਓ, ਕਿਸਾਨਾਂ ਨੂੰ ਮਰਵਾਈ ਜਾਓ, ਇਹ ਸਮੱਸਿਆ ਦਾ ਹੱਲ ਨਹੀਂ ਹੈ। ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਕਹਿਣੀ ਚਾਹੁੰਦਾ ਕਿ ਸਾਨੂੰ ਇਕਮੁੱਠ ਹੋ ਕੇ ਇਸ ਸੱਚਾਈ ਦੇ ਖਿਲਾਫ ਲੜਨਾ ਚਾਹੀਦਾ, ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ। ਜੇ ਸਰਕਾਰ 'ਚ ਦਮ ਹੁੰਦਾ, ਹੁਣ ਤੱਕ ਸੁਪਰੀਮ ਕੋਰਟ 'ਚ ਜਾਂਦੀ, ਜਾ ਕੇ ਕਹਿੰਦੀ ਕਿ ਸਾਡੇ ਰਸਤੇ ਖੁਲ੍ਹਾਓ। ਇਹ ਐਜੀਟੇਸ਼ਨਾਂ ਨੂੰ ਟੈਕਲ ਕਰਨ ਦਾ ਦੇਸ਼ ਦੇ ਵਿੱਚ ਤਰੀਕਾ ਹੀ ਗਲਤ ਹੈ, ਅਨਡੈਮੋਕ੍ਰੈਟਿਕ ਹੈ। ਇਹ ਤਾਂ ਮੇਰਾ ਅੰਗਰੇਜ਼ਾਂ ਨਾਲੋਂ ਵੀ ਅੱਗੇ ਕੰਮ ਨਿਕਲੀ ਜਾਂਦਾ ਕਿ ਕੋਈ ਪੀਸਫੁਲ ਪ੍ਰੋਟੈਸਟ ਵੀ ਜਾ ਕੇ ਕਿਸੇ ਰਾਜਧਾਨੀ ਦੇ ਵਿੱਚ ਨਹੀਂ ਹੋ ਸਕਦਾ, ਤੇ ਇਸ ਤੋਂ ਵੱਡਾ ਜਮਹੂਰੀਅਤ ਦਾ ਕਤਲ ਕੀ ਹੋ ਸਕਦਾ? ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਹਰਿਆਣੇ ਨੂੰ ਵੀ ਕਹਿਣਾ ਚਾਹੁੰਦਾ ਤੇ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜੋ ਸੰਵਿਧਾਨ ਹੈ ਦੇਸ਼ ਦਾ, ਬੜੀ ਔਖੀ ਆਜ਼ਾਦੀ ਲਈ ਸੀ, ਉਸ ਆਜ਼ਾਦੀ ਨੂੰ ਕਾਇਮ ਰਹਿਣ ਦਿਓ। ਲੋਕਾਂ ਨੂੰ ਇਸ ਹੱਦ ਤੱਕ ਜਿਹੜਾ ਜਲੀਲ ਨਾ ਕਰੋ। ਆਪਣੇ ਲੋਕਾਂ ਨੂੰ ਮਾਰ ਕੇ ਕਦੀ ਵੀ ਨੇਸ਼ਨ ਅੱਗੇ ਨਹੀਂ ਵੱਧ ਸਕਦੀ। ਇਸ ਕਰਕੇ ਜੋ ਸਹੀ ਹੱਲ ਹੈ ਸਮੱਸਿਆ ਦਾ, ਉਹ ਕੱਢੋ ਤੇ ਇਹ ਜਿਹੜਾ ਬਲੌਕੇਡ ਹੈ, ਇਹਨੂੰ ਖਤਮ ਕਰੋ। ਬਾਕੀ ਮਜੀਠੀਆ ਸਾਹਿਬ ਡਿਟੇਲ ਦੱਸ।
ਮੈਂ ਇੱਕ ਗੱਲ ਹੋਰ ਕਰਨੀ ਹੈ ਜੀ। ਆ ਮੈਂ ਅੱਜ ਦੀ ਫੋਟੋ ਹੈ ਜੀ। ਦੇਖੋ, ਤੁਸੀਂ ਕਵਰ ਕਰ ਰਹੇ ਹੋ, ਕਿਸਾਨ ਗਰਾਊਂਡ ਜ਼ੀਰੋ ਤੇ ਨੇ, ਇਹ ਆਊ ਤੇ ਲੋਕ ਗਰਾਊਂਡ ਜ਼ੀਰੋ ਤੇ ਨੇ, ਤੇ ਜਿਹੜੀ ਗੱਲ ਅਸੀਂ ਜਾਰੀ ਕਰ ਰਹੇ ਆ, ਉਸ ਗੱਲ ਨੂੰ ਸੀਐਮ ਪਹਿਲਾਂ ਕਹਿ ਰਿਹਾ ਮਿਸ ਇਨਫੋਰਮੇਸ਼ਨ ਫੈਲਾ ਰਹੇ ਹੋ, ਤੇ ਮੁੜ ਕੇ ਜਦ ਫਸ ਜਾਂਦਾ ਤੇ ਫਿਰ ਜਿਵੇਂ ਚੀਮਾ ਸਾਹਿਬ ਨੇ ਕਿਹਾ, ਕੱਲਾ ਦੁੱਖ ਹੀ ਸਾਂਝਾ ਕਰਦਾ। ਆ ਸਿੱਧੀਆਂ ਖੇਤਾਂ 'ਚ ਵੜ ਕੇ ਉਹਨਾਂ ਨੇ ਬੰਦੂਕਾਂ ਸਿੱਧੀਆਂ ਤਾਣੀਆਂ ਹੋਈਆਂ ਨੇ। ਇਹਦਾ ਰਿਜ਼ਲਟ ਕੀ ਨਿਕਲਣਾ ਜੀ? ਜਦੋਂ ਇਹ 'ਚੋਂ ਗੋਲੀ ਨਿਕਲਣੀ ਹੈ, ਸਭ ਨੂੰ ਪਤਾ ਹੀ ਹੈ। ਤੇ ਕੀ ਮੁੱਖ ਮੰਤਰੀ ਸੁੱਤਾ? ਮੁੱਖ ਮੰਤਰੀ ਸਾਹਿਬ, ਟਾਊਟ ਭਗਵੰਤ ਮਾਨ ਜੀ, ਤੁਸੀਂ ਇੱਕ ਸ਼ੁਭ ਪਹਿਲਾਂ ਮਰਵਾਇਆ, ਸ਼ੁਭਦੀਪ ਸਿੱਧੂ ਮੂਸੇ ਵਾਲਾ, ਇੱਕ ਸ਼ੁਭ ਤੁਸੀਂ ਕੱਲ ਮਰਵਾਇਆ। ਤੁਸੀਂ ਤਾਂ ਕਹਿੰਦੇ ਹੋ ਮੈਨੂੰ ਕੋਈ ਹੋਰ ਸ਼ੁਭ ਕਰਨ ਨਾ ਮਰਨ, ਤੁਹਾਨੂੰ ਪਤਾ ਨਹੀਂ ਹਲੇ ਕਿਹੜੀ ਕਿ ਤੁਹਾਡੀ ਕੁਰਸੀ ਬਚੀ ਰਹੇ, ਕਿੰਨੇ ਸ਼ੁਭ ਤੁਸੀਂ ਹਲੇ ਹੋਰ ਮਰਵਾਉਣੇ ਆ। ਤੁਹਾਡੀ ਨੀਅਤ ਹੀ ਨਹੀਂ ਸਾਫ਼ ਜਾਪ ਰਹੀ। ਜੇ ਪਹਿਲੇ ਦਿਨ ਜਾ ਕੇ ਜਿਹੜੇ ਕਿਸਾਨ ਫੱਟੜ ਹੋਏ ਸਨ ਜਾਂ ਜਿਹੜੇ ਪੱਤਰਕਾਰ ਜਿਨ੍ਹਾਂ ਨੂੰ ਇਹ ਇੰਟਰਵਿਊ ਦਿੰਦਾ ਰਿਹਾ, ਉਹਨਾਂ ਨੂੰ ਜਾ ਕੇ ਪੁੱਛਦਾ ਕਿ ਭਾਈ ਤੁਹਾਡਾ ਸਿਰ ਕਿਵੇਂ ਪਾਟਿਆ ਆ, ਤੁਹਾਡੇ ਛਰਰੇ ਕਿਵੇਂ ਵੱਜੇ, ਤੇ ਇਹਨੇ ਉਸ ਦਿਨ ਹੀ ਪਰਚਾ ਦੇ ਦਿੰਦਾ ਤੇ ਅੱਜ ਦੇ ਹਾਲਾਤ ਕੁਝ ਹੋਰ ਹੋਣੇ ਸਨ। ਮਗਰ ਕਿਉਂਕਿ ਮਿਲੇ ਆ ਜੀ, ਆ ਜਿਹੜੀਆਂ ਮੀਟਿੰਗਾਂ ਨੇ, ਆ ਤਸਵੀਰਾਂ ਨੇ, ਇਹ ਐਵੇਂ ਤਾਂ ਨਹੀਂ ਆ। Who sitting with these ministers? The chief minister should have ਇਹਨੂੰ ਸਟੈਂਡ ਲੈਣਾ ਚਾਹੀਦਾ ਸੀ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ, ਖੇਤ ਮਜ਼ਦੂਰਾਂ ਦੇ ਹੱਕ 'ਚ, ਮਗਰ ਇਹ ਤਾਂ ਟਾਊਟੀਕਰਨ ਤੇ ਹੋ ਗਏ। ਔਰ ਮੈਂ ਆ ਹੁਣ ਯਾਦ ਆ, ਚਲੋ ਆ ਵੀ ਵੇਖ ਲਓ, ਪ੍ਰਾਇਓਰਟੀ ਵੇਖ ਲਓ ਜੀ ਕੀ ਹੈ। ਆ 21 ਤਰੀਕ ਦਾ ਇਸ਼ਤਿਹਾਰ ਹੈ ਔਰ 21 ਤਰੀਕ ਦਾ ਇਸ਼ਤਿਹਾਰ ਹੈ, Rangla Punjab Festival welcomes you, 23 ਤੋਂ 29 ਫਰਵਰੀ ਅੰਮ੍ਰਿਤਸਰ। ਆ ਮੈਂ ਜਦ ਇੱਕ ਅਫਸਰ ਨੂੰ ਫੋਨ ਕੀਤਾ ਪੁੱਛਣ ਵਾਸਤੇ, ਕੋਈ ਮਸਲਾ ਸੀ, ਕਹਿੰਦਾ ਜੀ ਅਸੀਂ ਬਹੁਤ ਬਿਜ਼ੀ ਆ, ਸੀਐਮ ਸਾਹਿਬ ਆ ਰਹੇ ਆ 23 ਤਰੀਕ ਨੂੰ ਰੰਗਲਾ ਪੰਜਾਬ ਮੰਗਾਉਣ ਲਈ। ਖੂਨੀ ਪੰਜਾਬ ਤਾਂ ਅੱਗੇ ਬਣਿਆ ਪਿਆ ਤੁਹਾਡੀ ਹਰਕਤਾਂ ਕਰਕੇ। ਔਰ ਇਹ ਕਿੰਨਾ ਖਰਚਾ ਜੀ ਇਹਦੇ ਤੇ? 55 ਕਰੋੜ ਰੁਪਈਆ। ਐਗਰੀਕਲਚਰ ਮੰਤਰੀ ਸੈਰ ਸਪਾਟੇ ਤੇ, ਮੁੱਖ ਮੰਤਰੀ ਮੌਜਾਂ ਤੇ, ਤੇ ਕਿਸਾਨ ਤੇ ਖੇਤ ਮਜ਼ਦੂਰ ਸੜਕਾਂ ਤੇ ਸੰਘਰਸ਼ ਤੇ। ਅੱਜ ਪੰਜਾਬ ਦੀ ਇਹ ਤਸਵੀਰ ਬਣੀ ਪਈ ਹੈ। ਅਗਲੀ ਮੈਂ ਤੁਹਾਨੂੰ ਆ ਵੀਡੀਓ, ਹਾਂਜੀ, ਕਿਹੜਾ ਟਵੀਟ?
ਕੇਜਰੀਵਾਲ ਦਾ।
ਆ ਟਵੀਟ ਮੈਂ ਪੜ੍ਹਾ ਦਿਆਂ ਜੀ ਕੇਜਰੀਵਾਲ ਸਾਹਿਬ ਦਾ। ਐਮਐਸਪੀ ਤੇ ਤਾਂ ਹੁਣ ਬਦਲ ਹੀ ਗਏ ਨਾ। ਆ ਕੇਜਰੀਵਾਲ ਸਾਹਿਬ ਦਾ ਟਵੀਟ ਸੀ ਜੀ, ਇੱਥੇ ਤਰੀਕ ਲਿਖੀ ਹੈ ਜੀ 21/10/2020, 8:12 ਤੇ ਹੈ। ਪਤਾ ਨਹੀਂ 8 ਵਜੇ ਦਾ ਇਹਨਾਂ ਨੇ ਟਾਈਮ ਚੂਜ਼ ਕੀਤਾ। ਕੱਲ ਵੀ 8:15 ਵਜੇ ਇਹ LIVE ਹੋਇਆ ਸੀ ਪਿਓ ਦਾ ਪੁੱਤ। राजा साहब, पंजाब के किसानों को धोखा मत दीजिए। अगर आप किसानों की असली भला चाहते हैं तो एक एमएसपी कानून पास करो कि केंद्र सरकार जितनी फसल एमएसपी पे नहीं उठाएगी, वो फसल पंजाब सरकार एमएसपी पे उठाएगी। ਭਾਈ ਕੇਜਰੀਵਾਲ ਸਾਹਿਬ, ਤੁਸੀਂ ਤਾਂ ਆਪ ਕਹਿੰਦੇ ਸੀ। ਫਿਰ ਭਗਵੰਤ ਮਾਨ ਕੀ ਕਹਿੰਦਾ ਸੀ ਜਾ ਕੇ? ਆ ਦੋ ਕੁ ਵੀਡੀਓ ਸੁਣ ਲਓ, ਤੁਹਾਨੂੰ ਮਤਲਬ ਸਪਸ਼ਟ ਹੀ ਹੋ ਜੂ ਕਿ ਇਹ ਖੜੇ ਕਿੱਥੇ ਹੈ। ਸੁਣਾਈ ਭਾਈ।
ਲੜਾਈ ਸ਼ੁਰੂ ਹੋਣੀ ਹੈ, ਲੜਾਈ ਤਾਂ ਹਜੇ ਵੀ ਸੈਂਟਰ ਨਾਲ ਹੀ ਹੈ। ਸੋ ਇਸ ਕਰਕੇ ਅਸੀਂ ਇਹ ਕਹਿਣਾ ਹੈ ਕਿ ਜੀ ਐਮਐਸਪੀ ਦਾ ਜਿਹੜਾ ਬਿੱਲ ਹੈ, ਉਹ ਪੰਜਾਬ ਸਰਕਾਰ ਕਿਉਂ ਨਹੀਂ ਲੈ ਕੇ ਆਉਂਦੀ? ਹੁਣ ਇਹਨਾਂ ਨੇ ਕਹਿਤਾ ਕਿ ਐਮਐਸਪੀ ਤੋਂ ਘੱਟ ਜਿਹੜਾ ਖਰੀਦੂਗਾ, ਉਹਨੂੰ 3 ਸਾਲ ਦੀ ਸਜ਼ਾ ਵੀ ਤਜਵੀਜ਼ ਹੈ। ਪਹਿਲੀ ਗੱਲ ਤਾਂ ਸੈਂਟਰ ਜੇ ਐਮਐਸਪੀ ਤੋਂ ਹੀ ਮੁੱਕਰ ਗਿਆ, ਜਿਹੜਾ ਕਿ ਉਹਨਾਂ ਦੀ ਸ਼ੰਕਾ ਹੈਗੀ ਹੈ, ਉਹਨਾਂ ਦੀ ਮਨਸ਼ਾ ਹੈਗੀ ਹੈ, ਜੇ ਐਮਐਸਪੀ ਤੋਂ ਮੁੱਕਰ ਗਿਆ ਫਿਰ ਘੱਟ ਵਾਧਾ ਕੀ ਹੈ? ਨੰਬਰ 2 ਤੇ ਜੇ ਸੈਂਟਰ ਨੇ ਕਹਿਤਾ, ਸੈਂਟਰ ਦੀ ਏਜੰਸੀਆਂ ਨੇ, ਸਾਨੂੰ ਤਾਂ ਇੰਨਾ ਕੁ ਚਾਹੀਦਾ ਜੀ, ਬਾਕੀ ਨਹੀਂ ਅਸੀਂ ਖਰੀਦਦੇ। ਪ੍ਰਾਈਵੇਟ ਪਲੇਅਰ ਕਹਿੰਦਾ ਮੈਂ ਵੀ ਨਹੀਂ ਖਰੀਦਦਾ, ਫਿਰ ਜਿਹੜੀ ਫਸਲ ਬਚ ਗਈ ਉਹਨੂੰ ਕੌਣ ਚੱਕੂਗਾ ਜੀ? ਉਹ ਕਿੱਥੇ ਵੇਚੂਗਾ ਕਿਸਾਨ? ਤੇ ਪੰਜਾਬ ਸਰਕਾਰ ਐਮਐਸਪੀ ਦਾ ਬਿੱਲ ਲੈ ਕੇ ਆਵੇ। ਅੱਜ ਵੀ ਸਾਡੇ ਜਿਹੜੇ ਐਮਐਲਏ ਨੇ, ਉਹਨਾਂ ਨੇ ਇਸ ਗੱਲ ਤੇ ਵਾਕਆਊਟ ਕੀਤਾ ਕਿ ਪੰਜਾਬ ਸਰਕਾਰ ਗਰੰਟੀ ਕਰੇ ਕਿ ਜਿਹੜੀ ਫਸਲ ਬਚ ਗਈ ਸਰਕਾਰ ਜਿਹੜੀ ਸੈਂਟਰ ਦੀਆਂ ਏਜੰਸੀਆਂ ਦੇ ਖਰੀਦਣ ਤੋਂ ਬਾਅਦ, ਉਹਨੂੰ ਅਸੀਂ ਚੱਕਾਂਗੇ, ਨਾਲ ਖਰੀਦ ਦੀ ਗਰੰਟੀ ਵੀ ਦੇਵੇ ਕਿ ਅਸੀਂ ਇੱਕ ਇੱਕ ਦਾਣਾ, ਪੰਜਾਬ ਸਰਕਾਰ ਆਪਣੀ ਐਮਐਸਪੀ ਲਾਗੂ ਕਰੇ। ਤੇ ਐਮਐਸਪੀ ਤੇ ਕਣਕ ਤੇ ਝੋਨਾ ਕਰਤੇ, ਮਾਲਵੇ ਦੇ ਵਿੱਚ ਕਪਾਹ ਤੇ ਨਰਮਾ ਰੁੜ ਰਿਹਾ, ਕੀ ਪੰਜਾਬ ਸਰਕਾਰ ਉਹਨਾਂ ਨੂੰ ਕਿਸਾਨ ਨਹੀਂ ਸਮਝਦੀ? ਜਾਂ ਉਹ ਕਪਾਹ, ਨਰਮਾ, ਮੱਕੀ ਵਗੈਰਾ ਉਹ ਫਸਲਾਂ ਨਹੀਂ ਸਮਝਦੀ ਉਹਨਾਂ ਨੂੰ? ਸੋ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਇਹ ਕਿ ਪਤਾ ਨਹੀਂ ਅਸੀਂ ਕੱਲ ਜਿਹੜਾ ਬਿੱਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਕੇ ਪੰਜਾਬ ਦਾ ਰਾਖਾ, ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ, ਜਿਹੜੇ ਕਾਂਗਰਸੀ ਨੇ ਲੱਡੂ ਵੰਡ ਰਹੇ ਨੇ। ਪੰਜਾਬ ਦੇ ਕਿਸਾਨਾਂ ਦੇ ਚੁੱਲ੍ਹਿਆਂ 'ਚ ਅਜੇ ਵੀ ਅੱਗ ਨਹੀਂ ਮੱਚੀ। ਇਹ ਲੱਡੂ ਜਿਹੜੇ ਨੇ ਸ਼ਾਇਦ ਇਹਨਾਂ ਦੇ 2022 ਵਾਲੇ ਫੁੱਟ ਰਹੇ ਨੇ, ਉਹ ਗਲਤ ਫਹਿਮੀ 'ਚ ਨੇ। ਲੜਾਈ ਸੈਂਟਰ ਨਾਲ ਲੜਨੀ ਪਊਗੀ ਵੱਡੇ ਪੱਧਰ ਤੇ। ਜੇ ਇੰਨੀ ਪੰਜਾਬ ਦੇ ਰਾਖੇ ਕਹਾਉਂਦੇ ਨੇ ਕੈਪਟਨ ਸਾਹਿਬ, ਤਾਂ ਫਿਰ ਰਾਸ਼ਟਰਪਤੀ ਤੋਂ ਸਾਈਨ ਕਰਾ ਕੇ ਲਿਆਉਣ। ਫਿਰ ਉਹਨਾਂ ਨੇ ਚੱਕ ਕੇ ਬਿੱਲ ਪਰਾਂ ਮਾਰਨੇ ਨੇ ਜੀ। ਉਹਨਾਂ ਨੂੰ ਹੀ ਕਹਿ ਰਹੇ ਕਿ ਤੁਹਾਡੇ ਬਿੱਲਾਂ ਦੇ ਵਿੱਚ ਅਮੈਂਡਮੈਂਟ ਕਰ ਰਹੇ ਆ, ਪੰਜਾਬ ਦਾ ਐਕਟ ਥੋੜੀ ਹੈ ਕੋਈ ਇਹ। ਸੋ ਐਮਐਸਪੀ ਦਾ ਬਿੱਲ ਲੈ ਕੇ ਆਓ। ਸਰਕਾਰ ਜਿਹੜੀ ਹੈ ਉਹ ਪੰਜਾਬ ਸਰਕਾਰ ਖੁਦ ਗਾਰੰਟੀ ਦੇਵੇ ਕਿਸਾਨਾਂ ਨੂੰ ਕਿ ਅਸੀਂ ਐਮਐਸਪੀ ਦੇਵਾਂਗੇ ਜਿੰਨੀ ਵੀ ਫਸਲ ਬਣੀ। ਲੜਾਈ ਤਾਂ ਇਹ ਹੈ।
ਹੁਣ ਆਪ ਜਿਹੜਾ ਕਹਿੰਦਾ ਸੀ ਪੰਜਾਬ ਸਰਕਾਰ ਖੁਦ ਗਰੰਟੀ ਦਵੇ, ਹੁਣ ਟੌਟੀ ਤੇ ਹੋ ਗਿਆ। ਕਹਿੰਦਾ ਸੈਂਟਰ ਨਾਲ ਲੜਨ ਦੀ ਲੋੜ ਪੈਣੀ ਆ। ਤੇ ਭਗਵੰਤ ਮਾਨ ਜੀ, ਜੇ ਸੈਂਟਰ ਨਾਲ ਲੜਨ ਦੀ ਲੋੜ ਪੈਣੀ ਤੇ ਆਹ ਕੀ ਕਰਦੇ ਹੋ ਤੁਸੀਂ? ਇਹਨੂੰ ਟੌਟੀ ਕਹਿੰਦੇ ਆ, ਇਹਨੂੰ ਦਲਾਲੀ ਕਹਿੰਦੇ ਆ। ਕਿਸਾਨਾਂ ਨੂੰ ਮਰਵਾ ਕੇ, ਖੇਤ ਮਜ਼ਦੂਰਾਂ ਨੂੰ ਮਰਵਾ ਕੇ ਜਿਹੜਾ ਕੰਮ ਫੜਿਆ। ਦੂਜੀ ਮੰਤਰੀ ਜਿਹੜੀ ਹੁਣ ਇਹਨਾਂ ਦੀ ਆਲਾ ਮੰਤਰੀ ਆ,
2022 ਚ ਆਮ ਆਦਮੀ ਪਾਰਟੀ ਸਰਕਾਰ ਆਊਗੀ, ਅਸੀਂ 22 ਦੀਆਂ 22 ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ। ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ, ਜਿਹੜੀ ਫਸਲ ਇੱਕ ਵਾਰ ਮੰਡੀ 'ਚ ਆ ਗਈ ਉਹ ਸਰਕਾਰ ਦੀ ਹੋਊਗੀ, ਉਹਦਾ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ। ਮੈਂ ਉਸ ਦਿਨ ਖੇਤੀ ਮੰਤਰੀ ਸਾਹਿਬ ਨੂੰ ਔਰ ਦੂਜੇ ਮੰਤਰੀਆਂ ਨੂੰ ਕਿਹਾ ਸੀ ਕਿ ਅਸੀਂ ਝੋਨੇ ਦੀ ਤੁਸੀਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਜੇ ਸਾਨੂੰ ਝੋਨੇ ਦੇ ਨਾਲ ਨਾਲ ਜਿਹੜੀ ਫਸਲ ਅਸੀਂ ਝੋਨੇ ਦੀ ਜਗ੍ਹਾ ਤੇ ਬੀਜਾਂਗੇ, ਜੇ ਉਹਦੇ ਤੇ ਸਾਨੂੰ ਐਮਐਸਪੀ ਦੀ ਗਾਰੰਟੀ ਦੇ ਦੋ ਤਾਂ ਅਸੀਂ ਤੁਹਾਨੂੰ ਦਾਲਾਂ ਪੈਦਾ ਕਰਕੇ ਦੇ ਸਕਦੇ ਹਾਂ।
ਆ ਹੁਣ ਦੀ ਆ ਜੀ, ਹੁਣ ਐਮਐਸਪੀ ਤੋਂ ਤਾਂ ਭੱਜ ਹੀ ਗਿਆ। ਹੁਣ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਐਂ ਕਰ ਦੋ, ਤੁਸੀਂ ਇਉਂ ਕਰ ਦੋ। ਆਪ ਜਿਹੜਾ ਕਹਿੰਦਾ ਸੀ ਕਿ ਅਸੀਂ ਦਵਾਂਗੇ ਪੰਜਾਬ ਸਰਕਾਰ ਜੇ ਜਿੱਦਣ ਆਮ ਆਦਮੀ ਪਾਰਟੀ ਦੀ ਬਣ ਗਈ, ਇਹ ਤਾਂ ਸਾਰੇ ਮੁੱਕਰ ਗਏ ਜੀ। ਤੇ ਕਿਸਾਨਾਂ ਨੂੰ ਮਰਾਉਣ ਦਾ ਸੌਦਾ ਨਹੀਂ ਤੇ ਕੀ ਆ? ਬੀਬੀ ਦੀ ਤਾਂ ਸੁਣਾ ਦੇ, ਬੀਬੀ ਦਾ ਬਾ ਕਮਾਲ ਆ ਨਾ ਉਹਨਾਂ ਦੀ।
ਕੈਪਟਨ ਸਾਹਿਬ ਕਹਿੰਦੇ ਆ ਖਜ਼ਾਨਾ ਖਾਲੀ ਆ, ਮੈਂ ਐਮਐਸਪੀ ਨਹੀਂ ਦੇ ਸਕਦਾ, ਤਾਂ ਅਸਤੀਫਾ ਦਿਓ, ਅਸਤੀਫਾ ਦਿਓ।
ਬੀਬੀ ਜੀ, ਸਾਡੀ ਵੀ ਮੰਗ ਇਹੀ ਆ।
ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ। ਦਿੱਲੀ ਦੇ ਵਿੱਚ ਸਵਾਮੀਨਾਥਨ ਬਿੱਲ ਲਾਗੂ ਹੈ। ਦਿੱਲੀ ਦੇ ਵਿੱਚ ਬਾਈ ਜੀ ਸਵਾਮੀਨਾਥਨ ਬਿੱਲ ਲਾਗੂ ਆ। ਜਿੰਨਾ ਪੈਸਾ ਮੋਦੀ ਸਰਕਾਰ ਦੇ ਰਹੀ ਆ, ਉਹ ਇੱਥੇ 1800 ਨੂੰ ਕਣਕ ਆ, ਉੱਥੇ 2600 ਪਲੱਸ ਨੂੰ ਕਣਕ ਆ। 23 ਫਸਲਾਂ ਨੇ। ਹਾਂ, ਦਿੱਲੀ ਦੇ ਵਿੱਚ ਵੀ ਸਾਰੀਆਂ ਫਸਲਾਂ ਉੱਤੇ, ਹਰ ਇੱਕ ਫਸਲ ਤੇ ਕੱਲੀ ਐਮਐਸਪੀ ਨਹੀਂ ਦਿੰਦੇ। ਐਮਐਸਪੀ ਤਾਂ ਕੇਂਦਰ ਨੇ ਰੱਖੀ ਹੋਈ ਆ, ਉਹ ਪਲੱਸ ਕਰਕੇ ਦਿੰਦੇ ਨੇ ਪਲੱਸ ਕਰਕੇ।
ਦੱਸੋ, ਜੇ ਆਹੀ ਬੀਬੀ ਵਾਲੀ ਭਾਵਨਾ ਵਿਅਕਤ ਕਰਦੀ ਹੈ ਤੇ ਇਹਨਾਂ ਤੇ ਪਰਚਾ ਦੇ ਦਿਓ, ਇਹਨੂੰ ਸਿੱਟ ਸੱਦ ਲਵੇ ਤੇ ਬੀਬੀ ਜੋ ਮਰਜ਼ੀ ਬੋਲੀ ਜਾਵੇ ਉਹ ਸਭ ਮਾਫ। ਆ ਹੋਰ ਸੁਣ ਲਓ, ਮੈਂ ਤਾਂ ਇਹਨਾਂ ਦੀ ਸੁਣ ਸੁਣ ਕੇ ਹੈਰਾਨ ਹੁੰਨਾ ਕਿ ਵਿਖਾਵਾਂ ਕਿਹੜੀ, ਸਾਰੀ ਦਿਹਾੜੀ ਲਾਉਣੀ ਪੈ ਜਾਣੀ ਤੁਹਾਡੇ ਨਾਲ।
ਸਭ ਤੋਂ ਵੱਡੀ ਗੱਲ ਆ, ਕੈਪਟਨ ਅਮਰਿੰਦਰ ਸਿੰਘ ਕਾਨੂੰਨੀ ਗਰੰਟੀ ਦੇਣ ਪੰਜਾਬ ਵਿੱਚ ਐਮਐਸਪੀ ਦੇਣ ਦੀ ਕਿ ਹਾਂ, ਜੇ ਤੁਹਾਡੀ ਕੋਈ ਪ੍ਰਾਈਵੇਟ ਅਦਾਰਾ ਜਾਂ ਕੋਈ ਨਹੀਂ ਚੱਕਦਾ ਤਾਂ ਤੁਹਾਡੀਆਂ ਫਸਲਾਂ ਮੈਂ ਚੱਕੂੰਗਾ। ਜੇ ਉਹ ਐਮਐਸਪੀ ਨਹੀਂ ਦੇ ਸਕਦਾ, ਦੇ ਉਹ ਕਹਿੰਦੇ ਸਾਡੇ ਖਜ਼ਾਨੇ ਖਾਲੀ ਹੈ। ਜੇ ਉਹ ਕਹਿੰਦੇ ਆ ਵੀ ਮੈਂ ਐਮਐਸਪੀ ਨਹੀਂ ਦੇ ਸਕਦਾ ਤੇ ਆਪਣੀ ਸਰਕਾਰ ਅੱਜ ਛੱਡੋ, ਸਾਨੂੰ ਬਹੁਮਤ ਨਾਲ ਸਾਨੂੰ ਸਰਕਾਰ ਦਿਓ, ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ ਐਮਐਸਪੀ ਦੇਵਾਂਗੇ।
92 ਐਮਐਲਏ ਨੇ,
ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ ਐਮਐਸਪੀ ਦੇਵਾਂਗੇ।
2 ਸਾਲ ਹੋ ਗਏ।
ਬਨਸਪਤੀ ਉੱਤੇ ਜਿਹਦੀ ਪਿਛਲੀ 40 ਸਾਲਾਂ ਦੀ ਇਹਨਾਂ ਨੇ ਐਮਐਸਪੀ ਨਹੀਂ ਦਿੱਤੀ, ਉੱਤੇ ਵੀ ਦੇਵਾਂਗੇ। ਬਾਈ ਜੀ, ਕੱਲ ਰੋਕੀ ਉਹਨਾਂ ਦੀ ਗੱਲ ਆ।
ਵਮਨਸਪਤੀ ਤੇ ਵੀ ਦੇਣਗੇ।
ਸੋ ਪੰਜਾਬ ਦੇ ਵਾਸੀ, ਅੱਜ ਐਮਐਸਪੀ ਦੇਣ ਨੂੰ ਸਾਡੀ ਪਾਰਟੀ ਤਿਆਰ ਆ। ਅੱਜ ਅਸੀਂ ਚੈਲੰਜ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਨੂੰ, ਅੱਜ ਗੱਦੀ ਛੱਡ ਦਿਓ, ਅਸੀਂ ਅੱਜ ਹੀ ਐਮਐਸਪੀ ਦੇ ਰਹੇ ਹਾਂ ਕੱਲੀ ਕੱਲੀ ਫਸਲ ਤੇ, ਇੱਕ ਤੇ ਨਹੀਂ, ਕਾਨੂੰਨੀ ਗਰੰਟੀ ਬਣਾਵਾਂਗੇ ਕਿ ਜੇ ਤੁਹਾਡਾ ਕੋਈ ਦੂਜਾ ਬੰਦਾ ਨਹੀਂ ਚੱਕਦਾ ਤੇ ਅਸੀਂ ਚੱਕਾਂਗੇ, ਅਸੀਂ ਤੁਹਾਨੂੰ ਮੋਰਚੇ ਤੇ ਹੱਥ
ਹੁਣ ਜਾਂ ਤਾਂ ਇਹ ਬੀਬੀ ਵਜ਼ੀਰ ਰਵੇ ਜਾਂ ਇਹਨੂੰ ਮਾੜੀ ਮੋਟੀ ਸ਼ਰਮ ਤਾਂ ਇਹੀ ਅਸਤੀਫਾ ਦੇਵੇ ਕਿਸਾਨਾਂ ਦੇ ਹੱਕ 'ਚ, ਕਿਉਂਕਿ ਭਗਵੰਤ ਤਾਂ ਟਾਊਟ ਹੈ, ਬੇਸ਼ਰਮ ਹੈ, ਉਹ ਤੋਂ ਨਹੀਂ ਮੈਂ ਆਸ ਰੱਖਦਾ।
ਕਰ ਲੈਂਦੇ ਤੇ ਸਾਡੀਆਂ ਸਰਦਾਰੀਆਂ ਜ਼ੁਬਾਨ।
ਬੀਬੀ ਜੀ ਤਾਂ ਅਸੂਲਨ ਨੇ, ਇਹ ਤਾਂ ਅਸੂਲਾਂ ਦੇ ਪੱਕੇ ਨੇ, ਜ਼ਬਾਨ ਦੇ ਪੱਕੇ ਨੇ, ਵਾਅਦੇ ਦੇ ਪੱਕੇ ਨੇ, ਤੇ ਇੱਕ ਦਿਖਾਓ ਭਾਈ। ਔਰ ਵੇਖੋ ਕਮਾਲ ਦੀ ਗੱਲ ਹੈ, ਕੱਲ ਵੀਡੀਓ ਪਲੀਜ਼ ਸੁਣਿਓ ਇੱਕ ਵਾਰੀ, ਮੈਂ ਉਹ ਸੁਣਾ ਨਹੀਂ ਸਕਦਾ। ਉਹਦੇ ਚ ਕਹਿੰਦਾ ਮੈਂ 3 ਡਾਕਟਰਾਂ ਦੀ ਡਿਊਟੀ ਲਾਤੀ ਆ, ਰਜਿੰਦਰਾ ਹਸਪੀਟਲ, ਆਪਣਾ
ਡਾਕਟਰ ਬਲਬੀਰ ਸਿੰਘ,
ਰਾਜਪੁਰਾ ਤੇ ਖਨੌਰੀ। ਕਿੰਨਾ ਡਾਕਟਰਾਂ ਦੀ? ਇੱਕ ਡਾਕਟਰ ਬਲਬੀਰ ਦੀ, ਜਿਹੜਾ ਹੈਲਥ ਮਿਨਿਸਟਰ ਹੈ, ਕਹਿੰਦਾ ਉਹ ਅੱਖਾਂ ਦਾ ਡਾਕਟਰ ਹੈ, ਮਤਲਬ ਕਹਿੰਦਾ ਅੱਖਾਂ ਉਹ ਕੱਢਣਗੇ ਹਰਿਆਣੇ ਵਾਲੇ ਤੇ ਅਸੀਂ ਬਾਅਦ 'ਚ ਤੁਹਾਡੀ ਮੱਲਮ ਪੱਟੀ ਕਰਾਂਗੇ। ਇੱਕ ਕਹਿੰਦਾ ਡਾਕਟਰ ਲਾਈ ਆ ਉਹ ਡਿਊਟੀ ਆਪਣਾ ਬਲਜੀਤ ਕੌਰ ਉਹਨਾਂ ਦੀ, ਇੱਕ ਡਾਕਟਰ ਚਰਨਜੀਤ ਚੰਨੀ ਦੀ।
ਇੱਕ ਚਰਨਜੀਤ ਚੰਨੀ ਜੀ।
ਮਤਲਬ ਖਬਰ ਤਾਂ ਇਹਨੂੰ ਪੂਰੀ ਆ ਕਿ ਉੱਥੋਂ ਗੋਲੀਆਂ ਚੱਲਣਗੀਆਂ, ਰਬਰ ਬੁਲਟ ਚੱਲਣੀਆਂ ਨੇ, ਲੋਕਾਂ ਦੀਆਂ ਅੱਖਾਂ ਨਿਗਾਹ ਜਾਣੀ ਹੈ, ਤੇ ਮੈਂ ਇਹਨਾਂ ਦੀ ਤਦੇ ਡਿਊਟੀ ਲਾਤੀ ਕਿ ਭਾਈ, ਮੈਂ ਕਹਿੰਦਾ ਭਾਈ ਤੂੰ ਆਪਦੀਆਂ ਹੀ ਅੱਖਾਂ ਠੀਕ ਕਰਾ ਲਾ ਤੇ ਕੰਨ ਠੀਕ ਕਰਾ ਲਾ ਇਹਨਾਂ ਡਾਕਟਰਾਂ ਤੋਂ, ਤੈਨੂੰ ਸੁਣ ਜੇ ਕੀ ਹੋ ਕੀ ਰਿਹਾ ਉੱਥੇ।
ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ,
ਨਾ ਤੈਨੂੰ ਗੋਲਾ ਡਿੱਗਦਾ ਸੁਣਦਾ, ਨਾ ਬੁਲਟ ਡਿੱਗਦੀਆਂ ਉੱਥੇ, ਜਿਹੜੀਆਂ ਬੁਲਟ ਉਹ ਮਾਰ ਰਹੇ ਆ ਰਬੜ ਬੁਲਟਾਂ, ਉਹ ਤੈਨੂੰ ਦਿਖਦੀਆਂ ਨੇ। ਤੇ ਉੱਥੇ ਇਲਾਜ ਤਾਂ ਬਾਅਦ ਚ ਹੁੰਦਾ ਰੂ, ਪਹਿਲਾਂ ਇਹਦਾ ਇਲਾਜ ਕਰ ਦਿਓ ਟਾਊਟ ਦਾ। ਆਹ ਸੁਣ ਲਿਓ ਜੀ, ਆਹ ਦੋ,
ਪੋਸਟਮਾਰਟਮ ਤੋਂ ਬਾਅਦ ਦਊਂਗਾ।
ਹਾਂ ਉਹ ਯਾਦ
ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਜਾਂ ਜਿਹੜੇ ਰਬੜ ਦੀਆਂ ਗੋਲੀਆਂ ਉਹ ਆਉਂਦੀਆਂ ਨੇ, ਉਹ ਪੰਜਾਬ ਦੇ ਜੁਰਿਡਿਕਸ਼ਨ ਚ ਆਉਂਦੀਆਂ।
ਆਹ ਕੱਲ੍ਹ ਵਾਲੀ ਹੈ ਜੀ, ਆ ਲਓ।
ਸਾਰੇ ਜਿਹੜੇ ਕਿਸਾਨ ਨੇ ਉਹ ਪੰਜਾਬ ਦੇ ਵਿੱਚ ਹੀ ਨੇ, ਹਰਿਆਣੇ ਵਾਲਿਆਂ ਨੇ ਤਾਂ ਤਾਰਾਂ ਲਾ ਰੱਖੀਆਂ ਨੇ।
ਡਾਇਰੈਕਟਰ ਇਨਫੋਰਮੇਸ਼ਨ ਹੈ ਨਾ, ਜਾਣਕਾਰੀ ਦੇ ਦਿਓ।
ਸੋ ਮੇਰਾ ਇੱਕ ਸਵਾਲ ਵੀ ਹੈ, ਮੈਂ ਅੱਜ
ਪੰਜਾਬ
ਮੈਨੂੰ ਗੱਲ ਦੱਸੋ, ਮੁੱਖ ਮੰਤਰੀ ਏ, ਹੋਮ ਮਿਨਿਸਟਰ ਏ, ਆਪ ਹੀ ਮੰਨੀ ਜਾਂਦਾ, ਕਹਿੰਦਾ ਪੰਜਾਬ ਦੀ ਜੁਰਿਸਡਿਕਸ਼ਨ 'ਚ ਹੋ ਰਿਹਾ ਸਭ ਕੁਝ। ਤੇ ਮਾਮਾ ਹੀਰਦਿਆ, ਫਿਰ ਤੈਨੂੰ ਕਾਰਵਾਈ ਕਰਨ ਤੋਂ ਕੀ ਪ੍ਰੋਬਲਮ ਹੋਣ ਡਈ ਆ? ਕੌਣ ਰੋਕਣ ਡਿਆ ਤੈਨੂੰ? ਕਿਹਨੇ ਹੱਥ ਬੰਨੇ ਤੇਰੇ? ਕੁਰਸੀ ਦੀ ਲਾਲਚ ਹੈ। ਵੇਖੋ ਸ਼ਰਾਰਤੀ ਕਿੱਡਾ ਹੈ, ਕਹਿੰਦਾ ਜੀ ਮੈਂ ਇੱਕ ਵਾਰੀ ਨਹੀਂ 100 ਵਾਰੀ ਕੁਰਸੀ ਵਾਰ ਦਿਆਂ। ਤੇ ਪਿਓ ਦਾ ਪੁੱਤ ਫਿਰ ਵਾਰਦਾ ਕਿਉਂ ਨਹੀਂ? ਲੱਗਦਾ ਕਿਉਂ ਨਹੀਂ ਅੱਗੇ? ਉਹਨਾਂ ਦੀ ਹਿਫਾਜ਼ਤ ਕਿਉਂ ਨਹੀਂ ਕਰਦਾ?
ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਸੈਂਟਰ ਵਾਲਿਆਂ ਵੱਲੋਂ, ਰਾਸ਼ਟਰਪਤੀ ਰਾਜ ਲਾ ਦਿਆਂਗੇ, ਧਮਕੀਆਂ ਟਾਈਪ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਸ਼ਟਰਪਤੀ ਰਾਜ ਲਾ ਦਿਆਂਗੇ।
ਪਤਾ ਫਿਰ ਕੁਰਸੀ ਪੱਕੀ ਜਾਂਦੀ ਰਹੂਗੀ ਉੱਥੋਂ, ਲਿਪ ਸਰਵਿਸ ਕੱਲੀ।
ਇੱਕ ਵਾਰੀ ਨਹੀਂ ਜੀ, 100 ਵਾਰੀ ਰਾਸ਼ਟਰਪਤੀ ਰਾਜ ਲਾ ਦਿਓ, ਮੈਂ 100 ਕੁਰਸੀਆਂ ਕੁਰਬਾਨ ਕਰ ਦੂੰਗਾ, ਮੈਂ 100 ਕੁਰਸੀਆਂ ਨੂੰ ਲੱਤ ਮਾਰ ਦੂੰਗਾ, ਪਰ ਮੈਂ ਇੱਕ ਵੀ ਸ਼ੁਭਕਰਨ ਮਰਨ ਨਹੀਂ ਦੇਣਾ।
ਆਹ, ਦੋ ਮਰਵਾ ਤੇ।
ਸ਼ੁਭਕਰਨ ਦੀ ਮੌਤ ਤੇ ਮੈਨੂੰ ਅਫਸੋਸ ਹੈ।
ਸ਼ੁਭਕਰਨ ਸ਼ੁਭਦੀਪ।
ਸਾਡੇ ਸ਼ੁਭਕਰਨਾਂ ਤੇ ਗੋਲੀਆਂ।
ਇੱਕ ਮਿੰਟ ਵੀ ਆ ਇੱਕ ਕਮਾ ਆ ਗੱਲ ਵੇ ਸੁਣੋ, ਕਮਾਲ ਦੀ ਗੱਲ ਹੈ, ਪੰਜਾਬੀ ਇਹ ਗੱਲ ਨੋਟ ਕਰਨ। ਕਹਿੰਦਾ ਮੈਂ ਇੱਕ ਵਾਰੀ ਨਹੀਂ 100 ਕੁਰਸੀਆਂ ਵਾਰ ਦੂੰ, ਤੇ ਤੈਨੂੰ ਫਿਰ ਰੋਕਦਾ ਕੌਣ ਹੈ ਜੀ? ਕਿਉਂ ਨਹੀਂ ਐਕਸ਼ਨ ਲੈਂਦਾ? ਐਕਸ਼ਨ ਇਸ ਲਈ ਨਹੀਂ ਲੈਂਦਾ ਕਿ ਜੇ ਮੈਂ ਐਕਸ਼ਨ ਲਿਆ ਹਰਿਆਣੇ ਪੁਲਿਸ ਦੇ ਖਿਲਾਫ ਜਾਂ ਮੈਂ ਕੋਈ ਸਖਤੀ ਵਿਖਾਈ ਤੇ ਮੇਰਾ ਤਾਂ ਸਵੇਰੇ ਇਹਨਾਂ ਨੇ ਰਾਸ਼ਟਰਪਤੀ ਰਾਜ ਲਾ ਦੇਣਾ ਜਾਂ ਮੇਰੀ ਕੁਰਸੀ ਖੋਹ ਲੈਣੀ ਹੈ। ਕੁਰਸੀ ਦੇ ਡਰ ਮਾਰੇ ਵਜੋਂ ਕਿਸਾਨ ਮਰਵਾਈ ਜਾਂਦਾ, ਮਗਰ ਲਿਪ ਸਰਵਿਸ ਇੱਥੇ ਕਰੀ ਜਾਂਦਾ। ਜੇ ਡਰ ਨਾ ਹੁੰਦਾ ਤੇ ਸਖਤੀ ਕਰਦਾ ਕਿ ਪੰਜਾਬ 'ਚ ਆ ਕੇ ਖਬਰਦਾਰ, ਪੰਜਾਬ 'ਚ ਆ ਕੇ ਕੌਣ ਸਾਡੇ ਬੰਦਿਆਂ ਦਾ ਨੁਕਸਾਨ ਕਰ ਸਕਦਾ ਹੈ? He is the home minister, is answerable. ਕੋਈ ਜਵਾਬ ਇਹਨਾਂ ਗੱਲਾਂ ਦਾ ਨਹੀਂ ਹੈ। ਆ ਉਹ ਜਿਹੜੀ ਆ ਸੱਚ ਕਹਿੰਦਾ ਜੀ ਪੋਸਟਮਾਰਟਮ ਤੋਂ ਬਾਅਦ ਪਰਚਾ ਦਰਜ ਹੋਊ। ਬੰਦਾ ਮਰ ਗਿਆ, ਆਪ ਮੰਨੀ ਜਾਂਦਾ ਕਿ ਪੰਜਾਬ ਦੀ ਧਰਤੀ 'ਚ ਆ ਕੇ ਉਹਨੂੰ ਮਾਰਿਆ, ਸ਼ੁਭਕਰਨ ਦੀ ਡੈਥ ਹੋ ਗਈ, ਤੇ ਕਦੇ ਤੁਸੀਂ ਸੁਣਿਆ ਕਿ ਪਰਚਾ ਬਾਅਦ 'ਚ ਦਰਜ ਹੋਊਗਾ?
ਪੰਜਾਬੀਓ,
ਪਰਚਾ ਦਰਜ ਹੋਣਾ ਚਾਹੀਦਾ ਇਮੀਡੀਏਟਲੀ। This is the ਮਿਲੀ ਭੁਗਤ।
ਪਹਿਲਾਂ ਪਰਚਾ ਦਰਜ ਹੁੰਦਾ, ਉਹ ਸਾਰੀ ਰਿਪੋਰਟ ਡਾਕਟਰ ਕੋਲ ਜਾਂਦੀ ਹੈ, ਉਹ ਇੰਜਰੀਜ਼ ਰਿਕਾਰਡ ਕਰਦੇ ਆ ਸਾਰਾ ਕੁਝ, ਫਿਰ ਪੋਸਟਮਾਰਟਮ ਦੇ ਵਿੱਚ ਫਿਰ।
ਹਰਿਆਣਾ ਪੁਲਿਸ ਨੂੰ ਅਸੀਂ ਅੱਜ ਵੀ ਕਿਹਾ ਕਿ ਤੁਸੀਂ ਆਪਦੇ ਵੱਲੋਂ ਪਹਿਲ ਨਾ ਕਰੋ, ਤੁਸੀਂ ਕਿਉਂ ਛੇੜਦੇ ਹੋ? ਉਹ ਜਦੋਂ ਕੁਝ ਵੀ ਕਰਦੇ ਨੇ ਤਾਂ ਸਾਡਾ ਜਿਹੜੇ ਨੌਜਵਾਨ ਨੇ ਜੋਸ਼ ਹੈ, ਜੋਸ਼ ਦੇ ਵਿੱਚ ਆ ਕੇ ਉਹ ਵੀ ਕੁਝ ਕਰ ਦਿੰਦੇ ਨੇ। ਸੋ ਅੱਜ
ਸਰ, ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਜਿਸ ਤਰੀਕੇ ਨਾਲ ਪੰਜਾਬੀਆਂ ਦੇ ਨਾਲ ਜੋ ਰਵੱਈਆ ਅਪਣਾਇਆ ਗਿਆ, ਉਹ ਤਾਂ ਐਂ ਲੱਗਦਾ ਜਿਵੇਂ ਇੰਡੋ ਪਾਕ ਜੰਗ ਲੱਗੀ ਹੁੰਦੀ।
ਸ਼ੁਭਕਰਨ
ਐਕਸਪਾਇਰਡ Artillery, tear gas shell use ਹੋ ਰਹੇ ਆ, ਜਿਹੜਾ ਦੀ ਉਮਰ, ਕੱਲ ਮੈਂ ਜਦੋਂ ਗਿਆਨ ਸਿੰਘ ਦੇ ਗਿਆ ਸੀਗਾ, ਚਾਚੋਕੇ ਪਿੰਡ ਹੈ ਸ਼੍ਰੀ ਹਰਗੋਬਿੰਦਪੁਰ 'ਚ, ਜਿਹਦੀ ਡੈਥ ਹੋਈ ਹੈ ਕਿਸਾਨ ਦੀ, ਉਹਨੂੰ ਕੋਈ ਇਸ਼ੂ ਨਹੀਂ ਸੀ। ਹੀ 66 ਜਾਂ 68 ਇਅਰਸ ਓਲਡ, ਕੋਈ ਉਹਨੂੰ ਪ੍ਰੋਬਲਮ ਨਹੀਂ ਸੀ, ਤੰਦਰੁਸਤ ਹੇਲ ਆ ਜਦੇ ਆ ਕੇ ਡਿੱਗਦਾ ਨਾ ਜੀ ਇਹ ਗੈਸ, ਤੁਸੀਂ ਭਾਵੇਂ ਉਹ ਸਤਿੰਦਰ ਚੌਹਾਨ ਨੂੰ ਪੁੱਛ ਲਿਓ ਜਾਂ ਨੀਲ ਭਿੰਦਰ ਨੂੰ ਪੁੱਛ ਲਿਓ ਜਾਂ ਆ ਦਲਜੀਤ ਕਵਰ ਕਰ ਰਿਹਾ, ਜਿਹੜੇ ਵੀ ਤੁਹਾਡੇ 'ਚ ਉੱਥੇ ਜਾ ਰਹੇ ਆ, ਇੰਨੀ ਗੈਸ ਚੜ੍ਹਦੀ ਉਹਦੀ that anybody can develop lung issues and breathing problem. ਕੱਲ ਡੱਲੇਵਾਲ ਸਾਹਿਬ ਦੇ ਵੀ ਇਹੀ ਪ੍ਰੋਬਲਮ ਖੜੀ ਹੋਈ ਹੈ। ਜਦੋਂ ਤੁਹਾਨੂੰ ਪਤਾ ਕਿ ਇੱਥੇ ਔਰ ਇੱਕ ਕੋਲ ਮੈਂ ਤੁਹਾਡੇ ਉੱਥੇ ਪੁੱਛਿਆ, ਮੈਂ ਕਿਹਾ ਕਿੰਨੇ ਕੁ ਡਿੱਗੇ ਇਹ? ਕਹਿੰਦਾ ਜੀ ਗਿਣਤੀ ਕੋਈ ਨਹੀਂ, 500 ਤੋਂ 1000 ਦੇ ਵਿੱਚ ਕੋਈ ਗਿਣਤੀ ਆ ਜਿੰਨੇ ਡਿੱਗੇ ਹੋਣ। ਤੇ ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਦੇ ਗੈਸ ਨਹੀਂ ਚੜ੍ਹਨੀ? ਕਿ this is the ਵੇ ਆਪਣੇ ਕਿਸਾਨ ਦੇ ਨਾਲ ਵਿਵਹਾਰ ਹੋਊਗਾ? ਤੇ ਇਹ ਕਹਿੰਦਾ ਮੈਂ ਇੱਕ ਕੁਰਸੀ ਨਹੀਂ 100 ਵਾਰ ਦੂੰਗਾ। ਉੱਥੇ ਤਾਂ ਇਹ ਹਾਲਾਤ ਬਣੇ ਆ ਕਿ ਜਿਵੇਂ ਸ਼ਾਇਦ ਇਹ ਅਟਾਰੀ ਤੋਂ ਪਾਰ ਲੜਾਈ ਚੱਲ ਰਹੀ ਹੁੰਦੀ ਆ ਪਾਕਿਸਤਾਨ ਨਾਲ, ਉਹ ਹਾਲਾਤ ਬਣੇ ਪਏ ਆ। ਸੋ ਇੰਟਾਇਰ ਇਹ ਜਿਹੜੀ ਗੇਮ ਖੇਡੀ ਜਾ ਰਹੀ ਹੈ, ਇਹਦਾ ਮੁੱਖ ਡਾਇਰੈਕਟਰ, ਕਰਤਾ ਧਰਤਾ, ਪ੍ਰੋਡਿਊਸਰ ਭਾਵੇਂ ਸੈਂਟਰ ਹੋਣੀ, ਹਰਿਆਣੇ ਦੀ ਸਰਕਾਰ ਹੋਣੀ, ਮਗਰ ਇਹ ਫਿਲਮ ਦਾ ਅਸਲ ਡਾਇਰੈਕਟਰ, ਸਪਾਂਸਰਰ ਭਗਵੰਤ ਮਾਨ ਟਾਊਟ ਹੈ, ਹੋਰ ਕੋਈ ਨਹੀਂ। ਇਸ ਲਈ ਆਈ ਡਿਮਾਂਡ ਹਿਜ਼ ਰੈਜ਼ਿਗਨੇਸ਼ਨ ਔਰ ਮੈਂ ਡਿਮਾਂਡ ਕਰਦਾ ਕਿ ਪਰਚਾ ਇਹਦੇ ਤੇ ਵੀ ਦਰਜ ਹੋਵੇ ਕਿ ਜਿਹੜੀ ਇਹ ਤਿੰਨ ਮੌਤਾਂ ਕਿਸਾਨਾਂ ਦੀਆਂ ਹੋਈਆਂ ਨੇ, ਉਹਦੇ ਲਈ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਇਹ ਆ ਔਰ ਜਿਹੜੇ ਜ਼ਖਮੀ ਹੋਏ ਆ ਉਹਨਾਂ ਦੇ ਲਈ ਵੀ ਇਹੀ ਜ਼ਿੰਮੇਵਾਰ। ਤੁਹਾਡੇ ਕੋਈ ਸਵਾਲ ਜੀ? ਐਨੀ ਕੁਐਸਚਨ ਜੀ?
ਸਰ, ਅਕਾਲੀ ਦਲ ਇਹਦੇ ਵਿੱਚ ਅਕਾਲੀ ਦਲ ਇਹਦੇ ਵਿੱਚ ਕੋਈ ਸੈਂਟਰ ਨਾਲ ਗੱਲਬਾਤ ਕਰੇਗਾ, ਗਵਰਨਰ ਨੂੰ ਮਿਲੇਗਾ, ਕਿ ਹਰ ਇਸ਼ੂ ਤੇ ਗਵਰਨਰ ਕੋਲ ਤੁਸੀਂ ਜਾਂਦੇ ਹੋ, ਕੋਈ ਕਿਸਾਨਾਂ ਦੇ ਮਸਲਾ ਹੱਲ ਕਰਨ ਵਾਸਤੇ?
ਸੰਤੁਸ਼ਟੀ ਹੈ ਮੈਨੂੰ ਲੱਗਦਾ ਤੇ। ਹਾਂਜੀ, ਦੇਖੋ, ਇੱਕ ਗੱਲ ਬੜੀ ਕਲੀਅਰ ਹੈ। ਮੈਂ ਤਾਂ ਅੱਜ without discussing with party president Aam Aadmi Party ਨੂੰ ਛੱਡ ਕੇ ਆਲ ਪਾਰਟੀਆਂ ਨੂੰ ਮੈਂ ਚਾਹੁੰਦਾ ਕਿ ਇਕੱਠੀਆਂ ਹੋ ਕੇ, ਜਿਵੇਂ ਕਿ ਇੱਥੇ ਯੂਨੀਵਰਸਿਟੀ ਇਕੱਠੇ ਹੋਏ ਸੀ ਨਾ ਜੀ ਸਾਰੇ, ਉਸ ਵੇਲੇ ਰਲ ਮਿਲ ਕੇ ਗੱਲ ਕੀਤੀ ਸੀ ਪੰਜਾਬ ਦੇ ਭਲੇ ਲਈ। ਜਦੋਂ ਇਹਨੇ ਡਿਬੇਟ ਸੱਦੀ ਸੀ ਤੇ ਉਹ ਡਿਬੇਟ ਸੀ ਸਿਆਸੀਕਰਨ, ਮਗਰ ਇੱਕ ਸੱਦੀ ਗਈ ਸੀ ਡਿਬੇਟ ਜਿੱਥੇ ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੇ ਭਲੇ ਦੀ ਗੱਲ ਕਿਵੇਂ ਹੋ ਸਕਦੀ ਹੈ। ਇਹ ਇਕੱਠੇ ਹੋ ਕੇ ਸਾਨੂੰ ਸਭ ਨੂੰ ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਖੇਤ ਮਜ਼ਦੂਰਾਂ ਦਾ ਸਾਥ ਦੇਣਾ ਚਾਹੀਦਾ। ਔਰ ਜਿਹੜੇ ਸਰਕਾਰਾਂ, ਚਾਹੇ ਉਹ ਕੇਂਦਰ ਦੀ ਆ, ਹਰਿਆਣੇ ਦੀ ਆ, ਚਾਹੇ ਪੰਜਾਬ ਦੀ ਆ, ਜੋ ਇਹ ਇਨਹਿਊਮਨ ਹਿਊਮਨ ਰਾਈਟਸ ਵਾਇਲੇਸ਼ਨ, ਜਿਵੇਂ ਸਾਨੂੰ ਥਰਡ ਡਿਗਰੀ ਨਾਗਰਿਕ ਵਾਂਗੂ ਜਾਂ ਇਸ ਤਰ੍ਹਾਂ ਟਰੀਟ ਕੀਤਾ ਜਾ ਰਿਹਾ ਜਿਵੇਂ ਇੰਡੋ ਪਾਕ ਜੰਗ ਚੱਲ ਰਹੀ ਹੈ, ਇਹ ਸ਼ਾਇਦ ਪਾਕਿਸਤਾਨੀਆਂ ਤੇ ਹਮਲਾ ਹੋ ਰਿਹਾ, ਉਸ ਗੱਲ ਦੀ ਨਿਖੇਧੀ ਕਰੀਏ, ਰਲ ਮਿਲ ਕੇ ਇਹਦਾ ਜਵਾਬ ਦਈਏ ਕਿ ਜਿਹੜਾ ਅੰਨਦਾਤਾ ਦੇਸ਼ ਦਾ, ਇੱਕ ਪਾਸੇ ਜੈ ਜਵਾਨ ਜੈ ਕਿਸਾਨ ਤੇ ਦੂਜੇ ਪਾਸੇ ਕੀ ਹਾਲਾਤ ਬਣਾਏ ਪਏ ਅੰਨਦਾਤੇ। ਸੋ ਚਾਹੇ ਗਵਰਨਰ ਨੂੰ ਮਿਲਣਾ ਇਹ, this will also be discussed at party forum and discussed, but today the need of the hour is chief minister to stand firm and stand tall. ਉਹਦੀ ਡਿਊਟੀ ਹੈ ਟੂ ਪ੍ਰੋਟੈਕਟ it's citizen, ਔਰ ਉਹਦੇ ਸਿਟੀਜ਼ਨਸ ਨੂੰ ਅੱਜ ਖੂਹ 'ਚ ਸਿੱਟਣ ਦਾ, ਖਤਰੇ 'ਚ ਪਾਉਣ ਦਾ ਕੰਮ ਤਾਂ ਭਗਵੰਤ ਮਾਨ ਆਪ ਕਰ ਰਿਹਾ। ਡਜ਼ਨਟ ਹੀ ਨੋ ਕਿ ਕੀ ਹਾਲਾਤ ਬਣਨੇ ਆ ਉੱਥੇ ਸ਼ੰਭੂ ਤੇ ਉੱਥੇ? ਇਹਦਾ ਫਰਜ਼ ਬਣਦਾ ਸੀ ਅੱਗੇ ਜਾ ਕੇ ਬਹਿੰਦਾ। ਅਸੀਂ ਸਾਰੇ ਜਾਣ ਨੂੰ ਤਿਆਰ ਆ। ਇਹ ਕਿੱਥੇ ਸੀ? ਇਹ ਤਾਂ ਜਾ ਕੇ ਉਹਨਾਂ ਨੂੰ ਸ਼ੇਰ ਦੇ ਮੂੰਹ 'ਚ ਦੇ ਦਿੱਤਾ ਅਗਲਿਆਂ ਨੂੰ ਕਿ ਮਰ ਜਾਓ ਜਿਹੜਾ ਮਰਦਾ, ਮੇਰੀ ਕੁਰਸੀ ਨਾ ਜਾਵੇ। ਇਹ ਤਾਂ ਐਟੀਟਿਊਡ ਅਡਾਪਟ ਕੀਤਾ ਹੋਇਆ ਨੇ।
ਮਜੀਠੀਆ ਸਾਹਿਬ, ਕਾਰਨ ਕੀ ਹੈ ਕਿ ਹਾਲੇ ਤੱਕ ਇਹ ਗਏ ਨਹੀਂ ਉੱਥੇ? ਪਿਛਲੀ ਵਾਰ ਦੀ ਗੱਲ ਕਰੀਏ, ਉੱਥੇ ਗਾਜਰ ਮੂਲੀਆਂ ਕਟਾਉਂਦੇ ਸੀ ਜਾ ਕੇ ਨਾਲ ਬਹਿ ਕੇ। ਹੁਣ ਕੀ ਕਾਰਨ ਹੈ ਕਿ ਸੱਤਾ ਆ ਗਈ, ਇਸ ਕਰਕੇ ਨਹੀਂ ਜਾ ਰਹੇ?
ਉਹ ਇਹਨੂੰ ਇਹ ਫਿਕਰ ਆ ਕਿ ਮੇਰੀ ਗਾਜਰ ਮੂਲੀ ਆਪ ਦੀ ਨਾ ਕੱਟੀ ਜਾਵੇ, ਕਿ ਸਰਕਾਰ ਦਾ ਚੱਕਾਂ ਜਾਂਦੀ ਰਵੇ ਸਾਡੀ। ਇਹਨਾਂ ਦਾ ਤਾਂ ਕੰਮ ਹੀ ਉਹ ਤੋਂ ਚੱਲ ਰਿਹਾ। ਇਹਨਾਂ ਨੂੰ ਫਿਕਰ ਆ, ਇਹਨਾਂ ਨੂੰ ਤਾਂ ਰੰਗਲੇ ਪੰਜਾਬ ਤੋਂ ਵੇਲ ਮਿਲੇ ਤੇ ਜਾਣ ਕਿਤੇ। ਅੱਜ ਚਲੋ ਮੈਂ ਕਿਸੇ ਸਿੰਗਰ ਦੇ ਖਿਲਾਫ ਨਹੀਂ, ਅੱਜ ਮੈਂ ਇਹਨਾਂ ਸਿੰਗਰਾਂ ਨੂੰ ਵੀ ਬੇਨਤੀ ਕਰਦਾ, ਇੱਥੇ ਕੋਈ 10-12 ਸਿੰਗਰ ਸੱਦੇ ਆ ਔਰ ਉਹ ਸਿੰਗਰ ਸੱਦੇ ਜਿਨ੍ਹਾਂ ਨੇ ਕਿਸਾਨੀ ਅੰਦੋਲਨ 'ਚ ਬੜਾ ਅਹਿਮ ਰੋਲ ਅਦਾ ਕੀਤਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਭਰਾਵਾਂ ਨੂੰ ਕਿ ਜਦੋਂ ਕਿਸਾਨ ਸ਼ਹੀਦ ਹੋ ਰਹੇ ਹੋਣ ਤੇ ਤੁਸੀਂ ਇਸ ਝੂਠੇ ਰੰਗਲੇ ਪੰਜਾਬ ਦੇ ਪ੍ਰੋਗਰਾਮ ਦਾ ਬਾਈਕਾਟ ਕਰੋ ਕਿ ਸਰਕਾਰ ਸਬਕ ਸਿੱਖੇ ਕਿ ਤੁਸੀਂ ਆਪਦੇ ਲੋਕਾਂ ਨੂੰ ਇਸ ਤਰ੍ਹਾਂ ਨਹੀਂ ਮਾਰ ਸਕਦੇ ਤੇ ਦੂਜੇ ਪਾਸੇ ਸਟੇਜਾਂ 'ਚ ਨੱਚਣਾ ਗਾਣਾ ਚੱਲੇ। ਇਹ ਕੋਈ ਪੰਜਾਬ ਨਹੀਂ ਹੈ ਇਹੋ ਜਿਹਾ ਪੰਜਾਬ।
ਮਜੀਠੀਆ ਸਾਹਿਬ, ਮੇਰਾ ਇੱਕ ਸਵਾਲ ਹੈ। ਤੁਸੀਂ ਕਿਹਾ ਕਿ ਇੱਥੇ ਜਿਹੜੀ ਮੌਤ ਹੋਈ ਹੈ, ਉਹਦੇ ਪਿੱਛੇ ਭਗਵੰਤ ਮਾਨ ਜ਼ਿੰਮੇਦਾਰ ਹੈ ਤੇ ਉਹਨਾਂ ਨੂੰ ਅਸਤੀਫਾ ਦੇਣਾ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ।
ਖੋਲ ਖੋਲ, ਹਾਂਜੀ।
ਕੀ ਤੁਸੀਂ ਇਹ ਵੀ ਕਹਿ ਰਹੇ ਕਿ ਜਿਹੜਾ ਉੱਥੇ ਕਿਸਾਨ ਅੰਦੋਲਨ ਖੜਾ ਹੋਇਆ, ਉਹਦੇ ਪਿੱਛੇ ਵੀ ਸਰਕਾਰ ਹੈ? ਕਿਉਂਕਿ ਅਗਰ ਦੇਖੇ ਤਾਂ 8 ਤਾਰੀਖ ਤੱਕ ਇਦਾਂ ਦੀ ਕੋਈ ਗੱਲ ਸੀ ਨਹੀਂ। 8 ਤਾਰੀਖ ਤੋਂ ਬਾਅਦ ਸਾਰੀ ਮੂਵਮੈਂਟ ਬਣੀ ਹੈ। 8 ਤਾਰੀਖ ਤੋਂ ਬਾਅਦ ਹੀ ਸਾਰੀ ਮੂਵਮੈਂਟ ਬਣੀ ਹੈ। ਫਿਰ ਸਾਰੀ ਉੱਥੇ ਜਥੇਬੰਦੀਆਂ ਜਾ ਕੇ ਬੈਠੀ ਹੈ ਤੇ ਕੀ ਇਹਦੇ ਪਿੱਛੇ ਵੀ ਕੋਈ ਤੁਹਾਨੂੰ ਲੱਗ ਰਹੀ ਹੈ?
ਤੁਸੀਂ ਨਾ ਮੈਨੂੰ ਇੱਕ ਗੱਲ ਦੱਸੋ, ਜਾਨ ਮਾਲ ਦੀ ਸੁਰੱਖਿਆ ਲਈ ਪੰਜਾਬ ਲਈ ਕੌਣ ਜ਼ਿੰਮੇਵਾਰ?
ਪੰਜਾਬ ਸਰਕਾਰ।
ਪੰਜਾਬ ਸਰਕਾਰ, ਚੀਫ ਮਿਨਿਸਟਰ ਤੇ ਹੋਮ ਮਿਨਿਸਟਰ। ਮੈਂ ਤਾਂ ਉਹਦਾ ਅਸਤੀਫਾ ਮੰਗ ਰਿਹਾ ਕਿਉਂਕਿ ਸਭ ਨੂੰ ਪਤਾ 13 ਤਰੀਕ ਨੂੰ ਉੱਥੇ ਕੀ ਹੋਇਆ। ਤੇ ਕੀ ਇਹਨਾਂ ਕੋਲ ਇੰਟੈਲੀਜੈਂਸ ਨਹੀਂ? ਉੱਥੇ ਤੁਹਾਡੀ ਧਰਤੀ ਤੇ ਆ ਕੇ ਤਾਂ ਉਹਨਾਂ ਨੇ ਬੈਰੀਕੇਡਿੰਗ ਕਰਤੀ ਹੈ ਤੇ ਤੁਹਾਨੂੰ ਨਹੀਂ ਪਤਾ ਅੱਗੇ ਕਿਹੜੀ ਕਿਹੜੀ ਉਹਨਾਂ ਨੇ ਵੈਪਨ ਉੱਥੇ ਇਕੱਠੇ ਕੀਤੇ ਤੇ ਉਹਨਾਂ ਨੇ ਵਿਖਾਉਣ ਲਈ ਕੀਤੇ ਕਿ ਚਲਾਉਣ ਲਈ ਕੀਤੇ, ਤੇ ਚੱਲਣੇ ਸੀ ਤੇ ਲੱਗਣੇ ਕਿਹਨੂੰ ਸੀ ਆ ਕੇ? ਆਪ ਤੁਸੀਂ ਕਹਿ ਰਹੇ ਹੋ ਜਦੋਂ ਇਹ ਸ਼ੁਭ ਦੀ ਡੈਥ ਹੋਈ, ਜਦ ਇਹ ਸ਼ੁਭ ਦੀ ਡੈਥ ਹੋਈ ਆ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੀ ਧਰਤੀ ਤੇ ਆ ਕੇ ਹੋਇਆ, ਤੇ 13 ਤਰੀਕ ਨੂੰ ਜੇ ਇਸ ਗੱਲ ਨੂੰ ਐਡਮਿਟ ਕਰਕੇ ਸਟਰੋਂਗਲੀ ਇਸ ਤੇ ਕਾਰਵਾਈ ਕੀਤੀ ਹੁੰਦੀ ਤੇ ਅੱਜ 21 ਤਰੀਕ ਵਾਲਾ ਹਾਦਸਾ ਨਾ ਵਾਪਰਦਾ।
It is his utter failure and ਮਿਲੀ ਭੁਗਤ। It is resulting in the loss of life and property and Punjab ਦਾ ਜੋ ਹਾਲਾਤ ਬਣ ਰਹੇ। ਉਹ ਫੋਟੋ ਵਿਖਾਈ ਯਾਰ, ਆ ਦੇਖੋ ਜਿਹੜਾ ਯੂਜ਼ ਹੋ ਰਿਹਾ ਉੱਥੇ।
ਠੀਕ ਹੈ ਨਾ? ਇਹ ਮੋਦੀ ਸਰਕਾਰ ਦਾ ਚੰਗਾ ਕੰਮ ਠੀਕ ਹੈ ਨਾ? ਸਾਡੇ ਤੇ ਅਸੀਂ ਕੋਈ
ਮਜੀਠੀਆ ਸਾਹਿਬ, ਤੁਸੀਂ ਗੱਲ ਕੀਤੀ ਹੈ ਵੀ ਬੜਾ ਗੰਭੀਰ ਮੁੱਦਾ ਹੈ ਤੇ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਇਹਦੇ ਲਈ ਕੋਈ ਪਹਿਲ ਕਦਮੀ ਕਰੇਗਾ ਆਪਣੇ ਵੱਲੋਂ ਕੋਈ ਆਲ ਪਾਰਟੀ ਮੀਟਿੰਗ ਬਣਾਉਣ?
ਦੇਖੋ, ਮੈਂ ਇਹ ਜਿਹੜੇ ਵੀ ਇਸ ਤਾਨਾਸ਼ਾਹ ਰਵੱਈਏ ਦਾ ਵਿਰੋਧ ਕਰਦੇ ਆ, ਅੰਨਦਾਤਾ ਦੇ ਹੱਕ 'ਚ ਖਲੋਤੇ ਆ, ਕਿਉਂਕਿ ਮੈਂ ਬੁਲਾਵਾਂ ਤੇ ਸ਼ਾਇਦ ਕਈ ਇਹ ਗੱਲ ਕਹਿ ਦੇਣ ਕਿ ਜੀ ਇਹ ਪਾਰਟੀਜ਼ਨ ਹੈ। ਮੈਂ ਤਾਂ ਫੇਰ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਜਿਹੜੇ ਨਾਨ ਪੋਲੀਟੀਕਲ ਨੇ ਕਿ ਕੋਈ ਇਹੋ ਜਿਹੀ ਆਰਗੇਨਾਈਜੇਸ਼ਨ, ਕੋਈ ਇਹੋ ਜਿਹਾ ਸੱਜਣ ਜਿਹਦੇ 'ਚ ਕਿਸੇ ਪਾਰਟੀ ਨੂੰ ਕਿੰਤੂ ਪਰੰਤੂ ਨਾ ਹੋਵੇ, ਸਾਰੇ ਉੱਥੇ ਆਓ, ਇਕੱਠੇ ਹੋ ਕੇ ਪੰਜਾਬ ਦੀ ਕਿਸਾਨੀ ਦਾ, ਖੇਤ ਮਜ਼ਦੂਰਾਂ ਦਾ ਨਾਲ ਜੋ ਬੇਇਨਸਾਫੀ ਹੋ ਰਹੀ ਹੈ, ਉਸ ਨੂੰ ਕਿਵੇਂ ਅਸੀਂ ਰੋਕ ਸਕਦੇ ਆ। ਦੇਸ਼ ਦੇ ਅੰਨਦਾਤਾ ਦੀ ਗੱਲ ਹੈ, ਜੈ ਜਵਾਨ ਜੈ ਕਿਸਾਨ ਦੇ ਮਸਲੇ ਨੂੰ ਹੱਲ ਕਰਨ ਦੀ ਗੱਲ ਹੈ। ਉਹਦੇ ਵਾਸਤੇ ਕਿਸੇ ਫੋਰਮ ਤੇ ਵੀ।